ਇਹ ਵੀ ਨਹੀਂ ਪਤਾ ਟਿਕਟ ਮਿਲਦੀ ਕਿ ਨਹੀਂ ਮਿਲਦੀ। ਜੇ ਮੈਨੂੰ ਟਿਕਟ ਮਿਲਦੀ ਹੈ ਤਾਂ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰ।
ਪਰ ਕਿਤੇ ਨਾ ਕਿਤੇ ਗੱਲ ਉੜਦੀ ਉੜਦੀ ਆਈ ਹੈ, ਡਾਕਟਰ ਗਾਂਧੀ congress ਆਏ ਇਸੇ ਕਰਕੇ ਕਿ ਇਹਨੂੰ ਟਿਕਟ ਮਿਲੇਗੀ।
ਨਹੀਂ ਨਹੀਂ ਨਹੀਂ, ਮੈਂ ਤਾਂ ਕਲੀਅਰ ਕਰਤਾ ਸੀ, ਮੈਂ ਇਸ ਕਰਕੇ ਆਇਆ ਹੀ ਨਹੀਂ। ਤੁਸੀਂ ਦੇਖ ਲਿਓ, ਜੇ ਮੈਨੂੰ ਟਿਕਟ ਨਾ ਮਿਲੀ ਤੁਸੀਂ ਮੈਨੂੰ
ਜੇ ਕਿਸੇ ਹੋਰ ਨੂੰ ਟਿਕਟ ਮਿਲਦੀ ਹੈ, ਡਾਕਟਰ ਗਾਂਧੀ ਸਾਥ ਦੇਵੇਗਾ।
ਹੁਣ ਕਿਵੇਂ ਮਨਾਓਗੇ, ਕਿਉਂਕਿ ਸਾਬਕਾ ਵਿਧਾਇਕਾਂ ਤੱਕ, ਹਰਦਿਆਲ ਕੰਬੋਜ ਤੱਕ
ਨਹੀਂ, ਉਹ ਮਨਾ ਦੇਣਗੇ। ਇਹ ਕੋਈ ਵਿਆਹ ਥੋੜੀ, ਜੰਗ ਹੈ ਯਾਰ, ਇਹ ਜੰਗ ਹੈਗੀ ਹੈ। ਉਹਨਾਂ ਨੂੰ ਕਹਾਂਗੇ ਆ ਏਜੰਡਾ congress ਦਾ ਆ ਐਡਾ ਬੜਾ ਚੁਣੌਤੀ ਹੈਗੀ ਆ, ਸਾਡੇ ਨਾਲ ਤੁਰੋ। ਇਹ ਕਿਹੜਾ ਕੋਈ ਵਿਆਹ 'ਚ ਫੁੱਫੜ ਨੂੰ ਮਨਾਉਣਾ ਹੁੰਦਾ ਕੋਈ।
ਜੇ ਨਹੀਂ।
ਜਦੋਂ ਮੈਂ ਕਹਿੰਦਾ ਸੀ ਕਿ ਮੈਂ ਸਿਆਸਤ ਨਹੀਂ ਕਰਾਂਗਾ ਤਾਂ ਮੇਰਾ ਭਾਵ ਸੀ ਕਿ ਜਿਹੜੀ ਸਰਗਰਮ ਪਾਰਲੀਮਾਨੀ ਸਿਆਸਤ ਹੈ, ਚੋਣਾਂ ਦੀ ਸਿਆਸਤ ਹੈ, ਉਹ ਮੈਂ ਨਹੀਂ ਕਰਨਾ, ਕਿਉਂਕਿ ਉਮਰ ਦਾ ਤਕਾਜ਼ਾ ਸੀ, ਹੋਰ ਕਈ ਪ੍ਰੋਬਲਮਾਂ ਸੀਗੀਆਂ। ਮੈਂ ਉਦੋਂ ਮੇਰਾ ਪੱਕਾ ਨਿਹਚਾ ਸੀਗਾ, ਕੁਝ ਮਹੀਨੇ ਤੱਕ ਮੇਰਾ ਕੋਈ ਇਰਾਦਾ ਨਹੀਂ ਸੀਗਾ। ਪਰ ਜਿੱਦਣ ਨੂੰ ਹਾਲਤਾਂ ਨੇ ਕਰਵਟ ਲਈ ਹੈਗੀ ਆ ਔਰ ਜਿੰਨਾ ਜਿਉਂ-ਜਿਉਂ ਸੰਨ 24 ਦੇ ਇਲੈਕਸ਼ਨ ਦੀ ਭਾਰਤੀ ਗਣਤੰਤਰ ਦੇ ਸਫ਼ਰ ਵਿੱਚ ਜੋ ਇਹਦੀ ਮਹੱਤਤਾ ਜਿਹੜੀ ਵਧੀ ਹੈਗੀ ਹੈ ਔਰ ਇੱਕ ਜਮਹੂਰੀਅਤ ਵਾਸਤੇ, ਸੰਵਿਧਾਨ ਵਾਸਤੇ ਖਤਰੇ ਦੇ ਤੌਰ ਤੇ ਇਹ ਇਲੈਕਸ਼ਨ ਜਿਹੜਾ ਇੱਕ ਵਰਡਿਕਟ ਦੇ ਤੌਰ ਤੇ ਲਿਆ ਜਾਣ ਲੱਗਿਆ ਔਰ ਸਮਝਿਆ ਸਮਝਾਇਆ ਜਾਣ ਲੱਗਿਆ, ਤਾਂ ਮੈਂ ਫੈਸਲਾ ਕੀਤਾ ਕਿ ਗਾਂਧੀ ਨੂੰ ਇਸ ਇਤਿਹਾਸ ਦੇ ਇਸ ਮੋੜ ਦੇ ਉੱਤੇ, ਜਦੋਂ ਭਾਰਤੀ ਗਣਤੰਤਰ ਦਾ ਇੱਕ ਨਵਾਂ ਅਧਿਆਇ ਲਿਖਿਆ ਜਾਣਾ ਹੈਗਾ ਕਿ ਭਾਰਤੀ ਗਣਤੰਤਰ ਨੇ ਇੱਕ ਸੋਵਰਨ ਡੈਮੋਕ੍ਰੈਟਿਕ ਸੈਕੂਲਰ ਸਟੇਟ ਰਹਿਣਾ ਕਿ ਨਹੀਂ ਰਹਿਣਾ ਹੈਗਾ ਔਰ ਇੱਥੇ ਜਮਹੂਰੀਅਤ ਦਾ ਬੋਲਬਾਲਾ ਰਹਿਣਾ ਕਿ ਨਹੀਂ ਰਹਿਣਾ, ਜਮਹੂਰੀ ਸੰਸਥਾਵਾਂ ਬਚਣੀਆਂ ਕਿ ਨਹੀਂ ਬਚਣੀਆਂ ਜਾਂ ਅੰਤਿਮ ਰੂਪ ਵਿੱਚ ਦਫਨ ਕਰ ਦਿੱਤੀਆਂ ਜਾਣਗੀਆਂ, ਤਾਂ ਮੈਂ ਬਹੁਤ ਲੋਕਾਂ ਦੇ ਦੋਸਤਾਂ ਮਿੱਤਰਾਂ ਦੇ ਕਹਿਣ ਦੇ ਉੱਤੇ ਇਹ ਫੈਸਲਾ ਕੀਤਾ ਹੈਗਾ ਕਿ ਮੈਂ ਇਸ ਜੰਗ ਵਿੱਚ, ਜਿਹੜਾ 24 ਦਾ ਇਲੈਕਸ਼ਨ ਹੈਗਾ, ਜਿਹਨੂੰ ਮੈਂ ਇਲੈਕਸ਼ਨ ਇੱਕ ਜੰਗ ਸਮਝਦਾ ਹੈਗਾ, ਮੈਂ ਜੰਗ ਵਿੱਚ ਕੁੱਦੂੰਗਾ ਔਰ ਮੈਂ ਆਪਣਾ ਇਤਿਹਾਸਕ ਫਰਜ਼ ਨਿਭਾਊਂਗਾ ਕਿ ਜੇਕਰ ਮੈਨੂੰ congress ਪਾਰਟੀ ਸਮਝਦੀ ਹੈ ਕਿ ਇਹ ਸਾਡੇ ਵੱਲੋਂ ਕੈਂਡੀਡੇਟ ਹੋ ਸਕਦਾ, ਉਹ ਬਣਾਉਣਗੇ ਜਾਂ ਨਹੀਂ ਬਣਾਉਣਗੇ ਉਹਨਾਂ ਦੀ ਮਰਜ਼ੀ ਹੈਗੀ ਹੈ। ਮੈਂ ਸਾਰੇ ਪੰਜਾਬ ਵਿੱਚ ਕੀ ਸਾਰੇ ਹਿੰਦੁਸਤਾਨ ਵਿੱਚ congress ਦੀ ਜਿਹੜੀ ਇੱਕ ਲੜਾਈ ਹੈਗੀ ਹੈ, ਜਿਹੜੀ ਮੈਂ ਸਮਝਦਾ ਜੀ ਇੱਕੋ ਇੱਕ ਪਾਰਟੀ ਹੈ ਜਿਹੜੀ ਮੌਜੂਦਾ ਕੇਂਦਰੀ ਸੱਤਾ ਨੂੰ ਬੇਦਖਲ ਕਰ ਸਕਦੀ ਹੈ, ਖੇਤਰੀ ਪਾਰਟੀ ਨਾਲ ਮਿਲ ਕੇ, ਇਕੱਲੀ ਨਹੀਂ, ਖੇਤਰੀ ਪਾਰਟੀ ਮਿਲ ਕੇ ਬੇਦਖਲ ਕਰ ਸਕਦੀ ਹੈਗੀ ਹੈ, ਉਸ ਨੂੰ ਮੈਂ ਮਤਲਬ ਨਾਲ ਜੁੜ ਕੇ ਇਹ ਜਿਹੜਾ ਆਪਣਾ ਆਪਣਾ ਯੋਗਦਾਨ ਪਾਊਂਗਾ ਹੈਗਾ। ਔਰ ਇਕੱਲਾ ਮੈਂ ਜੇ ਦੇਖਣਾ ਹੋਵੇ ਤਾਂ ਮੈਂ ਪਿਛਲੇ 2 ਸਾਲ ਪਹਿਲਾਂ ਮੈਂ ਕੰਨਿਆ ਕੁਮਾਰੀ ਪਹੁੰਚਿਆ ਸੀਗਾ ਰਾਹੁਲ ਗਾਂਧੀ ਹੋਰਾਂ ਦੀ ਭਾਰਤ ਜੋੜੋ ਯਾਤਰਾ ਪਾਰਟ 1 ਵਿੱਚ। ਮੈਂ ਪੰਜਾਬ ਵਿੱਚ ਜੁਆਇਨ ਕੀਤਾ, ਸਰਹੰਦ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਤੱਕ। ਮੈਂ ਕਸ਼ਮੀਰ ਗਿਆ 3 ਦਿਨ ਵਾਸਤੇ, ਉੱਥੇ ਜੁਆਇਨ ਕੀਤਾ ਹੈਗਾ। ਸੋ ਜਿਹੜੀ ਮੇਰੀ ਦੇਖੋ, to be in politics ਹੋਰ ਗੱਲ ਹੈ ਤੇ ਨਾਲ ਦੀ ਨਾਲ to be active, to do parliamentary politics। ਪਹਿਲਾਂ ਐ ਸੀ ਕਿ ਸਿਆਸਤ ਤਾਂ ਹਮੇਸ਼ਾ ਹੀ ਸੀਗਾ ਮੈਂ, ਜਦੋਂ ਦੀ ਜਵਾਨੀ ਆਈ ਹੈ ਉਦੋਂ ਤੋਂ ਮੈਂ ਸਿਆਸਤ ਵਿੱਚ ਸੀਗਾ। ਇਸ ਤੋਂ ਵੱਡਾ ਸਬੂਤ ਕੀ ਹੋ ਸਕਦਾ ਕਿ ਮੈਂ ਆਪਣੇ ਡਾਕਟਰੀ ਦੇ ਅਖੀਰਲੇ ਸਾਲ 'ਚ ਮੈਂ ਜੇਲ੍ਹ 'ਚ ਬੈਠਾ ਸੀ ਐਮਰਜੈਂਸੀ ਦਾ ਵਿਰੋਧ ਕਰਦਾ ਹੋਇਆ, ਤੇ ਉਸ ਤੋਂ ਬਾਅਦ ਲਗਾਤਾਰ ਮੈਂ ਸਿਆਸਤ ਵਿੱਚ ਰਿਹਾ। ਇੱਕ
ਪਰ ਕਿਤੇ ਨਾ ਕਿਤੇ ਡਾਕਟਰ ਗਾਂਧੀ ਜਿਹੜਾ congress ਦੀ ਖਿਲਾਫਤ ਕਰਦਾ ਸੀ, ਜੇ ਇਲੈਕਸ਼ਨ ਲੜਨਾ ਚਾਹੁੰਦਾ ਸੀ ਤਾਂ ਲੋਕਾਂ ਦਾ ਕਿਹੜਾ ਆਜ਼ਾਦ ਲੜ ਸਕਦਾ ਸੀ, congress ਕਿਉਂ ਗਿਆ?
ਨਹੀਂ, ਦੇਖੋ, ਇਸ ਵੇਲੇ ਆਜ਼ਾਦ ਲੜਨ ਵਾਸਤੇ ਮੇਰੇ ਕੋਲ ਨਾ ਤਾਂ ਇਨਫਰਾਸਟ੍ਰਕਚਰ ਹੈਗਾ, ਨਾ ਮੇਰੇ ਕੋਲ ਕਾਡਰ ਉਸ ਤਰ੍ਹਾਂ ਦਾ ਹੈਗਾ ਹੈ। ਔਰ ਦੂਜੀ ਗੱਲ ਹੈ ਕਿ ਮੇਰੇ ਕੋਲ ਜਿਹੜੀ ਇੱਕ ਮਜ਼ਬੂਤ ਵਿਚਾਰਧਾਰਾ ਜੋ ਰਾਹੁਲ ਨਵੀਂ congress ਜੋ ਜੰਮੀ ਹੈਗੀ, ਜਨਮੀ ਹੈਗੀ ਹੈ, ਔਰ ਜੋ ਨਵੀਂ congress ਪੈਦਾ ਹੋ ਰਹੀ ਹੈਗੀ ਹੈ, ਜਿਹੜੀ ਕਿ ਬਿਲਕੁਲ ਵੱਖਰੀ ਹੈ ਪੁਰਾਣੀ congress ਨਾਲੋਂ, ਜੇ ਮੈਨੂੰ ਉਹਦਾ ਥੜਾ ਮਿਲਦਾ, ਪਲੇਟਫਾਰਮ ਮਿਲਦਾ ਹੈਗਾ, ਤਾਂ ਮੈਂ ਜ਼ਰੂਰ ਉਹਨੂੰ ਕਰੂੰਗਾ। congress ਪਾਰਟੀ ਦਾ ਵਿਰੋਧ ਕੀਤਾ ਹੈਗਾ, ਕੱਲ੍ਹ ਨੂੰ ਵੀ ਜੇ ਮੈਂ ਕੋਈ ਗੱਲ ਲੱਗੂਗੀ ਕਿ ਮੇਰੇ ਅਸੂਲਾਂ ਦੇ ਉਲਟ ਹੈ ਤਾਂ ਮੈਂ ਜ਼ਰੂਰ congress ਪਾਰਟੀ ਜੋ ਗੱਲ ਆਪਣੀ ਰੱਖ ਸਕਦਾ ਹੈਗਾ। ਉੱਥੇ ਇੰਨੀ ਜਮਹੂਰੀਅਤ ਹੈਗੀ ਹੈ ਕਿ ਵੀ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੇ ਲੋਕ ਤੁਰੇ ਫਿਰਦੇ ਹੈਗੇ ਆ, ਉੱਥੇ ਮੈਂ ਰੱਖ ਲੂੰਗਾ ਹੈਗਾ। ਪਰ ਅੱਜ ਦੇ ਇਸ ਮੌਕਾ ਮਿਲ ਤੇ, ਅੱਜ ਦੇ ਇਤਿਹਾਸਕ ਮੋੜ ਦੇ ਉੱਤੇ ਸਿਰਫ congress ਪਾਰਟੀ ਹੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਮਜ਼ਬੂਤੀ ਨਾਲ ਮੌਜੂਦਾ ਜਿਹੜੀ ਰਾਜਨੀਤਿਕ ਸੱਤਾ ਹੈਗੀ ਹੈ, ਜਿਹੜੀ ਆਰਥਿਕ ਵਿਸ਼ਮਤਾ ਦਾ ਕਾਰਨ ਹੈਗੀ ਹੈ, ਜਿਹੜੀ ਕਿ ਸਿਆਸੀ ਤਾਨਾਸ਼ਾਹੀ ਦਾ ਕਾਰਨ ਹੈਗੀ ਹੈ, ਜਿਹੜੀ ਕਿ ਫਿਰਕੂ ਜਿਹੜੀ ਕਤਾਰਬੰਦੀ ਹੈਗੀ, ਜਿਹਨੂੰ ਆਪਾਂ ਰਿਲੀਜੀਅਸ ਪੋਲਰਾਈਜੇਸ਼ਨ ਕਹਿੰਦੇ ਆ, ਉਹਦਾ ਕਾਰਨ ਹੈਗਾ। ਇਹ ਸੱਤਾ ਨੂੰ ਬਦਲਣਾ ਬਹੁਤ ਜ਼ਰੂਰੀ ਹੈਗੀ ਹੈ ਤੇ ਉਹ ਬਦਲਣ ਵਾਸਤੇ ਅੱਜ congress ਪਾਰਟੀ ਪ੍ਰੋਪਰ ਥੜਾ ਹੈਗਾ।
ਡਾਕਟਰ ਸਾਹਿਬ, ਜਿਵੇਂ ਸੀਨੀਅਰ congress ਲੀਡਰ ਹੈਗੇ ਆ, ਉਹਨਾਂ ਨੇ ਕੱਲ ਉਰੇ ਪਟਿਆਲੇ 'ਚ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਜੇ ਵਿਰੋਧ ਕੀਤਾ ਹੈ, ਜੇ ਡਾਕਟਰ ਗਾਂਧੀ ਨੂੰ ਟਿਕਟ ਮਿਲਦੀ ਹੈ ਤਾਂ।
ਕੋਈ ਨਹੀਂ, ਕੋਈ ਨਹੀਂ, ਦੇਖ ਲਾ ਹੁਣ ਜਦੋਂ ਮੌਕਾ ਆਊਗਾ, ਜੇ ਮੈਨੂੰ ਟਿਕਟ ਮਿਲਦੀ ਹੈ ਤਾਂ, ਇਹ ਵੀ ਨਹੀਂ ਪਤਾ ਟਿਕਟ ਮਿਲਦੀ ਕਿ ਨਹੀਂ ਮਿਲਦੀ, ਜੇ ਮੈਨੂੰ ਟਿਕਟ ਮਿਲਦੀ ਹੈ ਤਾਂ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰ।
ਪਰ ਕਿਤੇ ਨਾ ਕਿਤੇ ਗੱਲ ਉੜਦੀ ਉੜਦੀ ਆਈ ਹੈ, ਡਾਕਟਰ ਗਾਂਧੀ congress ਆਏ ਇਸੇ ਕਰਕੇ ਕਿ ਇਹਨੂੰ ਟਿਕਟ ਮਿਲੇਗੀ।
ਨਹੀਂ ਨਹੀਂ ਨਹੀਂ, ਮੈਂ ਤਾਂ ਕਲੀਅਰ ਕਰਤਾ ਸੀ, ਮੈਂ ਇਸ ਕਰਕੇ ਆਇਆ ਹੀ ਨਹੀਂ। ਤੁਸੀਂ ਦੇਖ ਲਿਓ, ਜੇ ਮੈਨੂੰ ਟਿਕਟ ਨਾ ਮਿਲੀ, ਤੁਸੀਂ ਮੈਨੂੰ ਬਿਲਕੁਲ ਲਾਜ਼ਮੀ, ਇਕੱਲਾ ਪੰਜਾਬ 'ਚ ਨਹੀਂ, ਪੰਜਾਬ ਤੋਂ ਬਾਹਰ ਵੀ ਸਾਥ ਦਊਂਗਾ, ਇਕੱਲਾ ਪਟਿਆਲਾ ਨਹੀਂ, ਪਟਿਆਲੇ ਤੋਂ ਬਾਹਰ ਵੀ ਸਾਥ ਦਊਂਗਾ।
ਜੇ ਕਿਸੇ ਹੋਰ ਨੂੰ ਟਿਕਟ ਮਿਲਦੀ ਹੈ, ਡਾਕਟਰ ਗਾਂਧੀ ਸਾਥ ਦੇਵੇਗਾ?
ਤੁਹਾਨੂੰ ਪਤਾ ਹੀ ਨਹੀਂ ਮੀਡੀਆ ਦੋਸਤਾਂ ਨੂੰ ਕਿ ਗਾਂਧੀ ਦੀ ਭਾਵਨਾ ਕੀ ਹੈ ਇਹਨਾਂ ਇਲੈਕਸ਼ਨਾਂ 'ਚ ਪਾਰਟੀਸਪੇਟ ਕਰਨ ਦੀ ਜਾਂ congress ਜੁਆਇਨ ਕਰਨ ਦੀ। ਮੇਰੀ ਭਾਵਨਾ ਇੱਕ ਇਤਿਹਾਸਕ ਪ੍ਰਸੰਗ ਹੈ, ਉਹਦਾ ਮੌਜੂਦਾ ਸਿਆਸਤ ਨਾਲ ਕੋਈ ਬਹੁਤਾ ਲੈਣਾ ਦੇਣਾ ਨਹੀਂ ਲੋਕਲ congress ਦੀ ਸਿਆਸਤ ਨਾਲ। ਮੇਰਾ ਇੱਕ ਇਤਿਹਾਸਕ ਪ੍ਰਸੰਗ ਹੈ, ਉਸ ਪ੍ਰਸੰਗ 'ਚ ਮੈਂ ਹਿਸਟਰੀ ਦੇ ਸਹੀ ਪਾਸੇ ਖੜਾ ਦੇਖਣਾ ਚਾਹੁੰਦਾ ਆਪਣੇ ਆਪ ਨੂੰ, ਨਾ ਕਿ ਹਿਸਟਰੀ ਦੇ ਗਲਤ ਪਾਸੇ ਦੇਖਣਾ ਚਾਹੁੰਦਾ। ਮੈਂ ਉਹਨਾਂ ਤਾਕਤਾਂ ਦੀ ਚੁੱਪ ਰਹਿ ਕੇ ਜਾਂ ਸਾਈਡ ਨਾ ਲੈ ਕੇ ਮਦਦ ਨਹੀਂ ਕਰਨਾ ਚਾਹੁੰਦਾ ਜਿਹੜੀ ਮੁਲਕ ਨੂੰ ਤਬਾਹੀ ਦੇ ਪਾਸੇ ਲੈ ਜਾ ਰਹੀਆਂ ਨੇ।
ਡਾਕਟਰ ਸਾਹਿਬ, ਤੁਸੀਂ ਕਿਹਾ ਹੈਗਾ ਵੀ congress ਨੂੰ ਮਜ਼ਬੂਤ ਕਰਨ ਦੀ ਗੱਲ ਹੈਗੀ। ਹੁਣ ਜਿਹੜੀ ਮੀਟਿੰਗਾਂ ਹੋ ਰਹੀਆਂ ਨੇ, ਉਹ ਕਹਿ ਰਹੇ ਨੇ ਕਿ ਗੱਲ ਸੁਣ ਇੱਕ ਮਿੰਟ ਜੀ, ਉਹ ਕਹਿ ਰਹੇ ਨੇ ਕਿ ਵੀ ਜੇ ਡਾਕਟਰ ਗਾਂਧੀ ਨੂੰ ਟਿਕਟ ਮਿਲਦੀ ਹੈ, ਅਸੀਂ congress 'ਚ ਬਾਈਕਾਟ ਕਰ ਦੇਣਾ ਹੈਗਾ ਜਾਂ
ਕੋਈ ਗੱਲ ਨਹੀਂ, ਕੁਛ ਨਹੀਂ ਫਰਕ ਪੈਂਦਾ ਹੈਗਾ। ਅੱਜ ਕੱਲ੍ਹ ਜ਼ਮਾਨਾ ਨਹੀਂ ਨਹੀਂ ਮੌਜੂਦ ਕਿਆ ਮਿਲਾਂਗੇ, ਜੇ ਠੀਕ ਹੈ ਠੀਕ ਹੈ, ਨਹੀਂ ਤਾਂ ਮੈਂ ਤਾਂ ਜੇ ਮੈਨੂੰ ਟਿਕਟ ਦਿੱਤੀ congress ਨੇ, ਮੈਂ ਜੀ ਜਾਨ ਨਾਲ ਲੜੂੰਗਾ।
ਉਹਦੇ ਨਾਲ ਮਜ਼ਬੂਤ ਕਿਵੇਂ ਹੋਊਗੀ, ਕਿਵੇਂ ਦੇਖਦੇ ਹੋ ਤੁਸੀਂ? ਤੁਸੀਂ ਕਿਵੇਂ ਮਨਾਓਗੇ, ਕਿਉਂਕਿ ਸਾਬਕਾ ਵਿਧਾਇਕਾਂ ਤੱਕ, ਹਰਦਿਆਲ ਕੰਬੋਜ ਤੱਕ।
ਨਹੀਂ, ਉਹ ਮਨਾ ਦੇ ਕਿ ਇਹ ਕੋਈ ਵਿਆਹ ਥੋੜੀ, ਜੰਗ ਹੈ ਯਾਰ, ਇਹ ਜੰਗ ਹੈਗੀ ਹੈ। ਉਹਨਾਂ ਨੂੰ ਕਹਾਂਗੇ ਆ ਏਜੰਡਾ congress ਦਾ, ਆ ਐਡਾ ਬੜਾ ਚੁਣੌਤੀ ਹੈਗੀ ਆ, ਸਾਡੇ ਨਾਲ ਤੁਰੋ। ਇਹ ਕਿਹੜਾ ਕੋਈ ਵਿਆਹ 'ਚ ਫੁੱਫੜ ਨੂੰ ਮਨਾਉਣਾ ਹੁੰਦਾ ਕੋਈ?
ਜੇ ਨਹੀਂ
ਡਾਕਟਰ ਸਾਹਿਬ, ਰਾਹੁਲ ਗਾਂਧੀ ਵੱਲੋਂ ਵੀ ਬੜੇ ਬਿਆਨ ਆ ਰਹੇ ਨੇ, ਕਿੱਦਾਂ ਪੰਜਾਬ, ਪੂਰੇ ਦੇਸ਼ ਨੂੰ ਕਿੱਦਾਂ ਜਿਹੜਾ ਹੈ ਕੰਪੇਨਿੰਗ ਕਰਨਗੇ, ਜਿਵੇਂ ਦੱਸਿਆ ਜੀ ਠੇਕੇਦਾਰੀ ਸਿਸਟਮ ਖਤਮ ਕਰਨ ਲੱਗੇ ਨੇ।
ਹਾਂਜੀ, ਠੀਕ ਹੈ, ਸਿਸਟਮ ਹੈਗਾ ਤੇ ਹਰ ਗਰੀਬ ਔਰਤ ਨੂੰ ਜਿਹੜੀ ਗਰੀਬੀ ਲਾਈਨ ਤੋਂ ਥੱਲੇ ਹੈਗੀ ਹੈ, ਜਿਹੜੀ ਮੋਦੀ ਰਾਜ ਬਹੁਤ ਜ਼ਿਆਦਾ ਵਧੀਆ ਹੈਗਾ, 1 ਲੱਖ ਰੁਪਇਆ ਸਾਲ ਦਾ ਉਹਨੂੰ ਘਰ ਬੈਠਿਆਂ ਨੂੰ ਉਹਨਾਂ ਨੂੰ ਇੱਕ ਪੈਨਸ਼ਨ ਜਾਂ ਮਿਲੂਗੀ ਹੈਗਾ। ਫਿਰ ਕਿਸਾਨਾਂ ਦੇ MSP ਦੀ ਮਿਨੀਮਮ ਸਪੋਰਟ ਪ੍ਰਾਈਸ ਦੀ ਕਾਨੂੰਨੀ ਗਰੰਟੀ ਹੈਗੀ, ਉਹ ਦਿੱਤੀ ਜਾਊਗੀ। ਹਰ ਨੌਜਵਾਨ ਨੂੰ ਪਹਿਲਾ ਰੁਜ਼ਗਾਰ ਦਿੱਤਾ ਜਾਊਗਾ 100 ਸਾਲ ਦੇ ਅੰਦਰ ਅਪ੍ਰੈਂਟਿਸਸ਼ਿਪ ਦਾ, 8,500 ਰੁਪਏ ਮਹੀਨਾ ਜਾਂ 8,000 ਰੁਪਏ ਮਹੀਨਾ। ਇਸ ਤਰ੍ਹਾਂ ਹੀ ਹੋਰ ਬਹੁਤ ਸਾਰੀਆਂ 25 ਮਤਲਬ ਪੁਆਇੰਟ ਹੈਗੇ ਤੇ 5 ਗਰੰਟੀ ਹੈਗੀਆਂ, 25 ਨਿਆਏ ਹੋਰ ਤਰ੍ਹਾਂ ਦੇ ਹੈਗੇ ਜਿਹੜੇ ਕਿ ਉਹਦਾ congress ਮੈਨੀਫੈਸਟੋ 'ਚ ਬੜੇ ਸਾਫ਼ ਜ਼ਾਹਰ ਹੈਗੇ ਆ। ਜਿਹੜੀ ਜਲ ਜੰਗਲ ਜ਼ਮੀਨ ਹੈਗੀ ਹੈ ਆਦੀਵਾਸੀਆਂ ਵਾਸਤੇ, ਕਿਸਾਨਾਂ ਵਾਸਤੇ MSP ਹੈਗੀ ਹੈ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ, ਇਵੇਂ ਮਤਲਬ ਔਰਤਾਂ ਵਾਸਤੇ ਹੈਗੀ ਹੈ, ਇਵੇਂ ਹੀ ਬਾਕੀ ਜਿਹੜੇ ਗਰੀਬ ਸੈਕਸ਼ਨ ਹੈ ਉਹਨਾਂ ਵਾਸਤੇ ਹੈਗੀ।
ਡਾਕਟਰ ਸਾਹਿਬ, ਜਿਹੜਾ ਗਠਬੰਧਨ ਹੈ ਉਹਦਾ ਹਜੇ ਤੱਕ ਕਿਸੇ ਨੇ ਪੀਐਮ ਦਾ ਚਿਹਰਾ ਨਹੀਂ ਸਾਹਮਣੇ ਲਿਆ, ਉਹਦੇ ਬਾਰੇ ਸਰ ਤੁਸੀਂ?
ਉਹ ਨਹੀਂ, ਇਹ ਸਿਰਫ ਇਹ ਹੈ ਕਿ ਮੋਦੀ ਤੇ ਮੋਦੀ ਬਰਾਬਰ ਕੌਣ? ਮੋਦੀ ਬਰਾਬਰ 15 ਬੰਦੇ ਆ, ਆਪੇ ਪੀਐਮ ਦਾ ਚਿਹਰਾ ਹੋਰ ਆ ਜਾਊਗਾ ਤੇ ਮੋਦੀ ਨਾਲੋਂ ਵੱਧ ਲਾਇਕ ਬੰਦੇ ਬਹੁਤ ਬੈਠੇ।
ਕੀ ਉਹ congress ਦਾ ਹੋ ਸਕਦਾ?
congress ਦਾ ਵੀ ਹੋ ਸਕਦਾ, ਕਿਉਂ ਨਹੀਂ? ਖੜਗੇ ਸਾਹਿਬ ਬਹੁਤ ਕੰਪੀਟੈਂਟ ਹੈਗੇ ਆ। ਰਾਹੁਲ ਗਾਂਧੀ ਕਹਿੰਦੇ ਮੇਰੀ ਕੋਈ ਇੱਛਾ ਨਹੀਂ ਹੈਗੀ, ਜੇ ਬਹੁਤਾ ਪ੍ਰੈਸ਼ਰ ਮੈਂ ਕਹਿ ਨਹੀਂ ਸਕਦਾ। ਅੱਜ ਦੀ ਤਰੀਕ 'ਚ ਨਾ ਉਹ congress ਦਾ ਪ੍ਰਧਾਨ ਬਣਨਾ ਚਾਹੁੰਦੇ ਹੈਗੇ, ਨਾ ਉਹ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਹੈਗੇ। ਔਰ ਇਹਨਾਂ ਦਾ ਜ਼ੋਰ ਲੱਗਿਆ ਕਿ ਰਾਹੁਲ ਗਾਂਧੀ ਵਰਸਸ ਮੋਦੀ ਹੋ ਜਾਵੇ ਜਾਂ ਕਿਸੇ ਨੂੰ ਬਣਾ ਦਿਓ ਔਰ ਬਾਅਦ 'ਚ ਉਹਨੂੰ ਮਤਲਬ ਟਰੋਲ ਕਰੋ, ਜਾਂ ਜਿਵੇਂ ਪਹਿਲਾਂ 10 ਸਾਲ ਕਰਦੇ ਰਹੇ ਨੇ। ਰਾਹੁਲ ਗਾਂਧੀ ਨੇ ਇੱਕ ਯਾਤਰਾ ਕਰਕੇ ਇਹਨਾਂ ਦੇ ਚਿਹਰੇ ਤੇ ਉਹ ਜਿਹੜੀ ਕਾਲਸ਼ ਪੋਤੀ ਹੈਗੀ ਹੈ, ਉਹ ਸਾਰਾ ਧੋ ਕੇ ਰੱਖ ਦਿੱਤਾ ਹੈਗਾ ਭਾਜਪਾ ਨੂੰ, ਇੱਕ ਇੱਕ ਯਾਤਰਾ ਨਾਲ, ਫਿਰ ਦੂਜੀ ਯਾਤਰਾ ਨਾਲ।